ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਤੁਹਾਡੇ ਸਾਰੇ ਭਰਾਵਾਂ ਦੇ ਲਈ ਇੱਕ ਇਹੋ ਜਿਹੀ ਆਫਰ ਲੈ ਕੇ ਆਏ ਆ, ਇਹੋ ਜਿਹੇ ਕਬੂਤਰ ਸੇਲ ਕਰਨ ਲਈ ਲੈ ਕੇ ਆਏ ਆ ਜਿਨ੍ਹਾਂ ਨੂੰ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ। ਤੇ ਆਪਣੇ ਖੁੱਡੇ ਦੇ ਮੇਨ ਕਬੂਤਰ ਆ ਬਈ, ਮੇਨ ਨਸਲ ਆ, ਤੇ ਆਪਾਂ ਉਹ ਕਰਨ ਲੱਗੇ ਅੱਜ ਸੇਲ। ਤੇ ਜਿਹੜੇ ਭਰਾ ਨੇ ਇਹ ਕਬੂਤਰ ਲੈਣੇ ਹੋਣ ਤੇ ਆਪਣੇ ਨਾਲ ਕਰ ਲਵੇ ਸੰਪਰਕ। ਆਪਣਾ ਨੰਬਰ ਹੈਗਾ ਨੜਿਨਵੇਂ ਇੱਕ ਉਣੰਜਾ ਉਨਾਨਵੇਂ ਪੰਜ ਸੋਲਾਂ ਬਈ, ਨੜਿਨਵੇਂ ਇੱਕ ਉਣੰਜਾ ਤੇ ਉਨਾਨਵੇਂ ਪੰਜ ਸੋਲਾਂ ਆਪਣਾ ਨੰਬਰ ਆ। ਤੇ ਕਬੂਤਰ ਆ ਬਈ ਜੀ ਆਪਣੇ ਖੁੱਡੇ ਦੀ ਮੇਨ ਨਸਲ ਆਹ ਕਬੂਤਰ ਦੋਨੇ ਵੇਖ ਲਓ, ਗਾਲੜੇ ਆ, ਚੈੱਕ ਕਰ ਲਓ ਨਸਲ। ਤੇ ਕਬੂਤਰਾਂ ਦੇ ਵੀਰੇ ਬੱਚੇ ਹੱਦੋਂ ਵੱਧ ਉੱਡਦੇ ਆ, ਸੌ ਚੋਂ ਸੌ ਪਰਸੈਂਟ ਆਪਾਂ ਦੇਵਾਂਗੇ ਗਰੰਟੀ। ਸੌ 'ਚੋਂ ਸੌ ਸੌ ਪਰਸੈਂਟ ਵੀ ਛੱਡੋ ਬਾਈ ਜੀ, ਦੋ ਸੌ ਚੋਂ ਦੋ ਸੌ ਪਰਸੈਂਟ ਆਪਾਂ ਦੇਵਾਂਗੇ ਇਹਨਾਂ ਦੀ ਗਰੰਟੀ ਇਹਨਾਂ ਦੇ ਬੱਚਿਆਂ ਦੀ ਉੱਡਣ ਦੀ। ਜੇ ਇਹਨਾਂ ਦੇ ਬੱਚੇ ਪਿੰਡ ਛੱਡ ਜਾਣ ਜਾਂ ਨਾ ਉੱਡਣ, ਆਪਾਂ ਆਪਣੇ ਕਬੂਤਰ ਆਪਾਂ ਨੂੰ ਵਾਪਸ ਕਰ ਜਿਓ ਤੇ ਬਾਈ ਪੈਸੇ ਆਪਦੇ ਵਾਪਸ ਲੈ ਜਿਓ। ਤੇ ਜਿਹੜੇ ਵੀਰ ਨੇ ਲੈਣੇ ਆਪਣਾ ਸੰਪਰਕ ਕਰ ਲਵੇ। ਆਪਣਾ ਨੰਬਰ ਨੜਿਨਵੇਂ ਇੱਕ ਉਣੰਜਾ ਉਨਾਨਵੇਂ ਪੰਜ ਸੋਲਾਂ, ਨੜਿਨਵੇਂ ਇੱਕ ਉਣੰਜਾ ਉਨਾਨਵੇਂ ਪੰਜ ਸੋਲਾਂ। ਤੇ ਵੀਰੇ ਰੇਟ ਕਬੂਤਰਾਂ ਦਾ ਢਾਈ ਢਾਈ ਲੱਖ ਹੋਊਗਾ। ਇਹ ਕਬੂਤਰ ਦਾ ਵੀ ਢਾਈ ਲੱਖ, ਇਹ ਕਬੂਤਰ ਦਾ ਵੀ ਢਾਈ ਲੱਖ। ਤੇ ਹੁਣ ਇੱਕ ਵਿਦਵਾਨ ਵੀਰ ਫੇਰ ਆਊਗਾ ਬਈ, ਹੁਣ ਢਾਈ ਲੱਖ ਤੇ ਆ ਗਿਆ। ਵੀਰੇ ਮੈਂ ਪਹਿਲਾਂ ਤੀਹ ਲੱਖ ਤੀਹ ਹਜ਼ਾਰ ਦੇ ਸੇਲ ਕੀਤੇ ਨਾ ਬੱਚੇ ਰੱਤੇ, ਤੇ ਤੂੰ ਮੈਨੂੰ ਮੈਸੇਜ ਕੀਤਾ ਬਈ ਤੀਹ ਹਜ਼ਾਰ ਦੇ ਨਹੀਂ ਵਿਕਣੇ। ਠੀਕ ਆ ਬਾਈ, ਤੈਨੂੰ ਕੀ ਪਤਾ ਸੀ ਵੀਰ ਆਪਣੇ ਕਬੂਤਰ ਵਿਕੇ ਆ ਜਾਂ ਨਹੀਂ ਵਿਕੇ। ਤੇ ਬਾਈ ਵੀਰਾਂ ਬਥੇਰਿਆਂ ਨੇ ਮੈਨੂੰ ਫੋਨ ਲਾਇਆ, ਆਪਾਂ ਇੱਕ ਜ਼ਬਾਨ ਕੀਤੀ ਸੀ ਬਈ ਤੀਹ ਹਜ਼ਾਰ ਦੇ ਵੇਚਾਂਗੇ। ਤੇ ਬਥੇਰੇ ਵੀਰਾਂ ਨੇ ਫੋਨ ਲਾਏ ਬਈ, ਕੋਈ ਕਹਿੰਦਾ ਵੀਹ ਹਜ਼ਾਰ ਲੈ ਲਾ, ਕੋਈ ਕਹਿੰਦਾ ਪੱਚੀ ਲੈ ਲਾ, ਪਰ ਆਪਾਂ ਉਹਨਾਂ ਵੀਰਾਂ ਨੂੰ ਇੱਕ ਗੱਲ ਕਹੀ ਬਈ ਜੇ ਲੈਣੇ ਆ ਤਾਂ ਤੀਹ ਹਜ਼ਾਰ ਦੇ। ਨਹੀਂ ਨਹੀਂ ਵੀਰੇ, ਉਹ ਤੋਂ ਬਾਅਦ ਆਪਾਂ ਪੰਜ ਆਪਣੇ ਕੋਲ ਜੋੜੇ ਜ਼ਿਆਦੇ, ਆਪਾਂ ਥੋੜ੍ਹੇ ਪੰਜ ਪੰਜ ਹਜ਼ਾਰ ਵਾਲੇ ਜੋੜਿਆਂ ਦੀ ਸੇਲ ਕਰਤੀ। ਤੇ ਫਿਰ ਵੀਰ ਨੇ ਕਮੈਂਟ ਕੀਤਾ ਬਈ ਹੁਣ ਤੀਹ ਹਜ਼ਾਰ ਤੋਂ ਪੰਜ ਹਜ਼ਾਰ 'ਤੇ ਆ ਗਿਆ। ਲੈ ਬਾਈ ਤੈਨੂੰ ਆਖਿਆ ਸੀ ਨਾ ਆਪਣੇ ਕੋਲ ਤਿੰਨ ਤਿੰਨ ਲੱਖ ਦੀਆਂ ਨਸਲਾਂ ਪਈਆਂ, ਆਪਾਂ ਪੰਜ ਹਜ਼ਾਰ ਤੋਂ ਲੈ ਵੀਰੇ ਆ ਗਏ। ਹੁਣ ਆਪਾਂ ਪੰਜ ਹਜ਼ਾਰ ਤੋਂ ਵੀਰੇ ਹੁਣ ਆਪਾਂ ਢਾਈ ਢਾਈ ਤਿੰਨ ਤਿੰਨ ਲੱਖ ਵਾਲੀਆਂ ਨਸਲਾਂ ਲੈ ਕੇ ਵੀ ਆ ਗਏ ਹਾਂ। ਲੈ ਲਿਜਾਣ ਵਾਲਾ ਬਣ ਮੇਰਾ ਵੀਰ। ਹੁਣ ਇਹ ਨਾ ਕਹੀਂ ਮੇਰੇ ਕੋਲ ਬਹੁਤ ਤਕੜੀਆਂ ਨਸਲਾਂ ਪਈਆਂ, ਕੋਈ ਚੱਕਰ ਨਹੀਂ ਵੀਰ ਪਈਆਂ ਹੋਣਗੀਆਂ, ਪਰ ਆਹ ਨਸਲ ਵਰਤ ਕੇ ਦੇਖੀ ਕਿਤੇ, ਜੇ ਇਹਨਾਂ ਦੇ ਕਬੂਤਰ ਪਿੰਡ ਛੱਡ ਜਾਣ, ਬੱਚੇ ਨਾ ਉੱਡਣ, ਤੇ ਵੀਰੇ ਮੈਂ ਮੇਰੇ ਪੈਸੇ ਵਾਪਸ, ਕਬੂਤਰ ਦੇ ਜਿਓ ਤੇ ਪੈਸੇ ਆਪਦੇ ਵਾਪਸ ਲੈ ਜਿਓ, ਨਾਲ ਦਸ ਹਜ਼ਾਰ ਰੁਪਈਆ ਨਗਦ ਦਊਂਗਾ ਹੋਰ। ਠੀਕ ਆ ਬਈ। ਤੇ ਗਾਲੜੇ ਕਬੂਤਰਾਂ ਚੈੱਕ ਕਰ ਲਓ, ਬਾਬੇ ਲਾਲ ਗਲੋਟੀ ਵਾਲੇ ਕਬੂਤਰਾਂ ਦੀ ਨਸਲ ਆ ਇਹ। ਨਸਲਾਂ ਆਪਣੇ ਕੋਲ ਬਥੇਰੀਆਂ ਵੀਰੇ, ਰੱਤਿਆਂ ਦੀਆਂ, ਲਾਲ ਚੀਨੇ ਆ, ਚਿੱਟੀਆਂ ਅੱਖਾਂ ਦੇ ਚਿੱਟੇ, ਖੱਟੀਆਂ ਅੱਖਾਂ ਦੇ ਚਿੱਟੇ। ਤੇ ਇਹ ਕਬੂਤਰ ਵੀਰੇ ਆਪਣੀ ਸਭ ਤੋਂ ਮੇਨ ਨਸਲ ਆ ਖੁੱਡਿਆਂ ਦੀ, ਆਪਾਂ ਫੇਰ ਵੀ ਸੇਲ ਕਰਨ ਲੱਗੇ। ਜੇ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਆਪਣੇ ਨਾਲ ਸੰਪਰਕ ਕਰ ਲਵੇ। ਜਿਹੜਾ ਵੀਰ ਦੇ ਪਹੁੰਚ ਹੈਗੀ ਆ ਲਿਜਾਣ ਦੀ ਤਾਂ ਉਹ ਆਪਾਂ ਨੂੰ ਕਾਲ ਕਰ ਲਵੇ, ਜਿਹੜੇ ਵੀਰ ਦੀ ਪਹੁੰਚ ਨਹੀਂ ਹੈਗੀ ਵੀਰੇ ਉਹ ਆਪਦਾ ਸ਼ੌਂਕ ਕਰੋ ਕਬੂਤਰਾਂ ਦਾ ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਨੂੰ ਸ਼ੇਅਰ ਕਰ ਦਿਓ, ਕਬੂਤਰਾਂ ਦਾ ਕਰ ਲਿਓ ਸ਼ੌਂਕ, ਤੇ ਤਾਂ ਕਿ ਵੀਰੇ ਜੇ ਕਿਸੇ ਵੀਰ ਦੀ ਪਹੁੰਚ ਹੋਈ ਤਾਂ ਉਹ ਤੱਕ ਵੀਡੀਓ ਪਹੁੰਚੇ ਤੇ ਉਹ ਕਬੂਤਰ ਲਿਜਾ ਸਕੇ। ਕਬੂਤਰ ਦੇਖ ਲਓ ਵੀਰੇ, ਸੌ 'ਚ ਦੋ ਸੌ 'ਚ ਦੋ ਸੌ ਪਰਸੈਂਟ ਆਪਾਂ ਗਰੰਟੀ ਦੇਵਾਂਗੇ, ਫੁੱਲ ਚੰਗੀ ਨਸਲ ਆ, ਦੋਨੇ ਪਿਓ ਪੁੱਤ ਗਾਲੜੇ ਆ ਬਈ। ਤੇ ਜੇ ਨਾਲ ਲੈਣੀਆਂ ਕਬੂਤਰੀਆਂ, ਕਬੂਤਰੀਆਂ ਦੇਵਾਂਗੇ ਆਪਾਂ ਬਾਈ ਜੀ, ਫਿਰ ਜੋੜੇ ਆਪਾਂ ਤਿੰਨ ਤਿੰਨ ਲੱਖ ਦੇ ਦੇਵਾਂਗੇ। ਕਬੂਤਰੀਆਂ ਇਹਨਾਂ ਨਾਲ ਦੋਨੇ ਭੈਣਾਂ ਸਕੀਆਂ, ਉਹ ਚਿੱਟੀਆਂ ਅੱਖਾਂ ਦੀਆਂ, ਇਹ ਦੋਨੇ ਪਿਓ ਪੁੱਤ ਖੱਟੀਆਂ ਅੱਖਾਂ ਦੇ ਗਾਲੜੇ। ਉਹ ਕਬੂਤਰੀਆਂ ਚਿੱਟੀਆਂ ਅੱਖਾਂ ਦੀਆਂ, ਉਹ ਕਬੂਤਰੀਆਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਿਹੜੀਆਂ ਕਬੂਤਰੀਆਂ ਨੇ। ਉਹ ਦੋਨੇ ਭੈਣਾਂ ਸਕੀਆਂ ਬਾਈ ਜੀ। ਤੇ ਆ ਲਓ ਬਈ, ਨਾਲ ਇੱਕ ਆਹ ਕਬੂਤਰੀ ਲਾਈ ਇਹਦੇ। ਕਬੂਤਰੀ ਦੇਖ ਲਓ ਕਿੰਨੀ ਚੰਗੀ ਚਿੱਟੀਆਂ ਅੱਖਾਂ ਦੀ, ਇਹ ਇਸ ਕਬੂਤਰ ਨਾਲ ਲੱਗੀ ਹੋਈ ਆ। ਠੀਕ ਆ ਬਈ। ਤੇ ਦੂਜੀ ਕਬੂਤਰੀ ਸੀਗੀ ਵੀਰੇ, ਉਹ ਵੀ ਇੱਥੇ ਹੀ ਆ ਖੁੱਡੇ 'ਚ ਹੀ, ਜਿਹੜੀ ਉਹ ਕਬੂਤਰ ਨਾਲ ਲੱਗੀ ਸੀ। ਆਹ ਲਓ ਜੀ, ਇਹ ਦੂਜੇ ਕਬੂਤਰ ਨਾਲ ਲੱਗੀ ਹੋਈ ਹੈ। ਇਹ ਦੋਨੇ ਸਕੀਆਂ ਭੈਣਾਂ ਚਿੱਟੀਆਂ ਅੱਖਾਂ ਦੀਆਂ, ਕਰ ਲਓ ਚੈੱਕ। ਤੇ ਕਿੱਧਰ ਗਿਆ ਕਬੂਤਰ ਆਪਣਾ ਵੱਡਾ? ਆਹ ਲਓ ਜੀ, ਚੈੱਕ ਕਰ ਲਓ ਨਸਲਾਂ। ਇਸ ਕਬੂਤਰ ਨਾਲ ਆਹ ਕਬੂਤਰੀ ਲੱਗੀ ਆ ਚਿੱਟੀਆਂ ਅੱਖਾਂ ਦੀ, ਤੇ ਉਸ ਕਬੂਤਰ ਨਾਲ ਬਈ ਆਹ ਕਬੂਤਰੀ ਲੱਗੀ ਆ ਚਿੱਟੀਆਂ ਅੱਖਾਂ ਦੀ। ਤੇ ਜੇ ਕਿਸੇ ਵੀਰ ਨੇ ਚਾਰੇ ਲੈਣੇ ਆ ਤਾਂ ਪਰ ਰੁਪਈਆ ਲੈਣਾ ਛੇ ਲੱਖ, ਸਿੱਧੀ ਗੱਲ ਵੀਰੇ। ਦੋ ਸੌ 'ਚ ਦੋ ਸੌ ਪਰਸੈਂਟ ਗਰੰਟੀ ਦੇਵਾਂਗੇ। ਜੇ ਕਿਸੇ ਵੀਰ ਨੇ ਲੈਣੇ ਆ ਤਾਂ ਵੀਰੇ ਆਪਣੇ ਬੇਸ਼ੱਕ ਦੀ ਆਪਦੇ ਨਾਲ ਤਿੰਨ ਚਾਰ ਬੰਦੇ ਲਿਆਇਓ, ਪਿੰਡ ਦਾ ਸਰਪੰਚ ਲਿਆਇਓ, ਮੈਂਬਰ ਸਰਪੰਚ ਲਿਆਇਓ, ਸਟਾਮ ਲਿਆਇਓ, ਆਪਾਂ ਲੈ ਕੇ ਦੇਵਾਂਗੇ ਬਈ ਕਿ ਆਪਾਂ ਬਾਈ ਨੂੰ ਇੰਨੇ ਇੰਨੇ ਦੇ ਕਬੂਤਰ ਦਿੱਤੇ ਆ। ਜੇ ਇਕੱਲੇ ਕਬੂਤਰ ਲੈਣੇ ਤਾਂ ਢਾਈ ਢਾਈ ਲੱਖ ਦੇ ਦਿੱਤੇ ਆ, ਤੇ ਜੇ ਇਕੱਲੇ ਨਾਲ ਕਬੂਤਰੀਆਂ ਲੈਣੀਆਂ ਤਾਂ ਤਿੰਨ ਤਿੰਨ ਲੱਖ ਦਾ ਜੋੜਾ ਦਿੱਤਾ। ਤੇ ਬਾਈ ਕੋਲੇ ਬੱਚੇ ਨਾ ਉੱਡੇ, ਬੱਚੇ ਪਿੰਡ ਛੱਡ ਕੇ ਭੱਜ ਗਏ, ਤੇ ਬਾਈ ਨੂੰ ਆਪਾਂ ਕਬੂਤਰ ਬਾਈ ਆਪਣੇ ਵਾਪਸ ਦੇ ਦੇਵੇ ਤੇ ਆਪਦੇ ਪੈਸੇ ਵਾਪਸ ਲੈ ਜਾਵੇ, ਤੇ ਨਾਲ ਦਸ ਹਜ਼ਾਰ ਰੁਪਈਆ ਸਪੈਸ਼ਲ ਬਈ ਆਪਦੇ ਵੱਲੋਂ ਦੇਵਾਂਗੇ। ਬਾਕੀ ਬੋਲ ਜਿਹਾ ਖਰਾਬ ਹੋਇਆ ਪਿਆ ਬਈ ਠੰਡ ਕਰਕੇ। ਤੇ ਕਬੂਤਰ ਕਰ ਲਓ ਚੈੱਕ ਬਈ, ਕਬੂਤਰ ਬਹੁਤ ਚੰਗੇ ਆ ਇਹ, ਹੱਦੋਂ ਵੱਧ ਚੰਗੀ ਨਸਲ ਆ ਬਈ। ਜਿਹੜੇ ਵੀਰ ਨੂੰ ਚਾਹੀਦੇ ਆ ਤੇ ਕਰ ਲਓ ਸੰਪਰਕ। ਨਸਲਾਂ ਮਿਲ ਜਾਣਗੀਆਂ, ਸ਼ਕਲਾਂ ਨਹੀਂ ਮਿਲਣਗੀਆਂ। ਆਪਣੇ ਕੋਲ ਸ਼ਕਲਾਂ ਵੀ ਮਿਲਣਗੀਆਂ, ਨਸਲਾਂ ਵੀ ਮਿਲਣਗੀਆਂ। ਚੈੱਕ ਕਰੋ ਨਸਲਾਂ ਵੀ ਤੇ ਸ਼ਕਲਾਂ ਵੀ, ਪੂਰੀ ਜ਼ਬਰਦਸਤ ਨਸਲ ਆ ਬਈ ਇਹ। ਤੇ ਬਾਕੀ ਬਈ ਆਪਾਂ ਇਹਨਾਂ ਇਹ ਕਬੂਤਰ ਦਾ ਬਲੌਗ ਪਾਇਆ ਹੋਇਆ, ਠੀਕ ਆ ਬਈ। ਇਹ ਕਬੂਤਰ ਦਾ ਆਪਣੇ ਸਾਰੇ ਬਲੌਗ ਚੈੱਕ ਕਰਕੇ ਵੇਖ ਲਿਓ। ਇਹ ਕਬੂਤਰ ਦਾ ਬਲੌਗ ਪਾਇਆ, ਕਬੂਤਰ ਬਹੁਤ ਹੱਦੋਂ ਵੱਧ ਉੱਡਦਾ। ਤੇ ਇੱਕ ਕਬੂਤਰ ਦਾ ਹੋਰ ਵੀ ਆਪਾਂ ਬਲੌਗ ਪਾਇਆ, ਇਹਦੇ ਪੱਠੇ ਦਾ ਗਾਲੜੀ ਪੱਠੀ ਸੀ, ਉਹ ਵੀਰੇ ਬਲੌਗ ਸੀਗਾ ਆਹ ਗਰਮੀ ਵਾਲਾ ਟੈਂਪਰੇਚਰ ਵਾਲਾ, ਤਰ ਚੁਤਾਲੀ ਤਰਤਾਲੀ ਡਿਗਰੀ ਟੈਂਪਰੇਚਰ ਵਾਲਾ। ਤੇ ਦੇਖ ਲਿਓ ਵੀਰੇ ਤੇ ਕਰ ਲਿਓ ਚੈੱਕ। ਤੇ ਜਿਹੜੇ ਵੀਰ ਨੂੰ ਚਾਹੀਦੇ ਆ ਤਾਂ ਵੀਰੇ ਆਪਣੇ ਨਾਲ ਕਰ ਲਓ ਸੰਪਰਕ। ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਸਾਰੇ ਭਰਾਵਾਂ ਤੱਕ ਆਪਣੀ ਅਗਲੀ ਵੀਡੀਓ ਹੋਰ ਨਵੀਂ ਪਹੁੰਚ ਸਕੇ। ਤੇ ਜਿਹੜੇ ਵੀਰ ਦੀ ਪਹੁੰਚ ਹੈਗੀ ਆ ਕਬੂਤਰ ਲਿਜਾਣ ਦੀ, ਉਹ ਆਪਾਂ ਨੂੰ ਕਾਲ ਕਰ ਲੈਣ, ਤੇ ਜਿਹੜੇ ਵੀਰਾਂ ਦੀ ਪਹੁੰਚ ਨਹੀਂ, ਉਹ ਸ਼ੌਂਕ ਕਰ ਲੈਣ ਤੇ ਵੀਡੀਓ ਸ਼ੇਅਰ ਕਰ ਦੇਣ। ਤੇ ਚਲੋ ਬਾਈ, ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ 'ਚ। ਹੁਣ ਵੀ ਦੁਬਾਰਾ ਫੇਰ ਆਉਣਗੇ ਦੂਜੇ ਕਰਨ ਕਮੈਂਟ ਕਰਨ, ਕੋਈ ਚੱਕਰ ਨਹੀਂ ਭਰਾ, ਕਰੋ ਕਮੈਂਟ। ਆਪਾਂ ਇੱਕ ਜ਼ਬਾਨ ਕਰੀਦੀ ਆ, ਜਿੰਨੇ ਦਾ ਆਪਾਂ ਕਹੀਦੇ ਓਨੇ ਦੇ ਵੇਚੀਦੇ ਆ। ਇਹ ਨਹੀਂ ਵੀਰੇ ਆਪਾਂ ਆ ਤੀਹ ਹਜ਼ਾਰ ਦੇ ਕਹਦੇ ਤੇ ਵੀਹ ਦੇ ਵੇਚਦੇ ਆ, ਪੰਦਰਾਂ, ਜੇ ਤੀਹ ਦੇ ਤੀਹ ਦੇ, ਜੇ ਢਾਈ ਲੱਖ ਕਿਹਾ ਤਾਂ ਢਾਈ ਲੱਖ ਦੇ ਹੀ ਦੇਵਾਂਗੇ ਬਈ। ਜੇ ਇੱਕ ਇੱਕ ਕਬੂਤਰ ਢਾਈ ਦਾ ਕਿਹਾ ਤਾਂ ਢਾਈ ਲੱਖ ਦਾ ਹੀ ਦੇਵਾਂਗੇ। ਇਹ ਨਹੀਂ ਵੀ ਇੱਕ ਕਬੂਤਰ ਢਾਈ ਦਾ ਕਹਿ ਕੇ ਮੈਂ ਪੰਜਾਹ ਸੱਠ ਹਜ਼ਾਰ ਦਾ ਜਾਂ ਦਸ ਬਾਰਾਂ ਹਜ਼ਾਰ ਦਾ ਫੜਾ ਦੂੰ। ਨਾ ਵੀਰੇ, ਇੱਕ ਜਿਹੜੀ ਜ਼ਬਾਨ ਕੀਤੀ ਉਹ ਕਰੀਦੀ ਆਪਾਂ ਬਈ। ਕਬੂਤਰ ਦੇਈਦੇ ਚੱਜ ਦੀਆਂ ਚੰਗੀਆਂ ਨਸਲਾਂ, ਬਿੱਠਾਂ ਨਹੀਂ ਦੇਈਦੀਆਂ ਆਪਾਂ, ਗੰਦ ਨਹੀਂ ਦੇਈਦੇ। ਜੇ ਅਗਲੇ ਤੋਂ ਪੈਸੇ ਵੀ ਲੈਣੇ, ਅਗਲੇ ਤੋਂ ਮੁੱਲ ਵੀ ਪੂਰਾ ਭਰੂ, ਤਾਂ ਕਬੂਤਰ ਵੀ ਵੀਰੇ ਫੁੱਲ ਸੌ 'ਚ ਸੌ ਪਰਸੈਂਟ ਗਾਰੰਟੀ ਨਾਲ ਦੇਵਾਂਗੇ। ਇਹ ਨਹੀਂ ਵੀ ਪੈਸੇ ਲੈ ਲਏ ਤੇ ਅਗਲੇ ਨੂੰ ਕਬੂਤਰ ਟੁੱਚਲ ਫੜਾ ਦੇ। ਨਾ ਬਈ ਨਾ, ਇਹ ਕੰਮ ਨਹੀਂ ਹੈਗਾ ਆਪਣੇ। ਤੇ ਇਹ ਆਪਣਾ ਵੱਡਾ ਕਬੂਤਰ ਆ ਤੇ ਉਹਦਾ ਪੱਠਾ, ਤੇ ਆਹ ਨਾਲ ਲੱਗੀ ਇਹਦੇ ਕਬੂਤਰੀ ਵੀ। ਤੇ ਕਰ ਲਓ ਸਾਰੇ ਭਰਾ ਚੈੱਕ। ਤੇ ਚਲੋ ਬਈ ਫਿਰ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ।